ਡੀਸੀਪੀ ਸਾਹਿਬ, ਇੱਕ ਚਰਚਾ ਕਾਫੀ ਸੋਸ਼ਲ ਮੀਡੀਆ ਤੇ ਵਾਇਰਲ ਵੀ ਹੋਈ ਔਰ ਲੁਧਿਆਣਾ ਪੁਲਿਸ ਨੂੰ ਕਲੈਰੀਫਿਕੇਸ਼ਨ ਵੀ ਦੇਣਾ ਪਿਆ ਕਿ ਜਿਹੜਾ ਉਹ bhaana sidhu ਲੜਕਾ ਗ੍ਰਿਫਤਾਰ ਕੀਤਾ ਗਿਆ ਸੀ, ਉਹਦਾ ਤਸ਼ੱਦਦ ਬਹੁਤ ਹੋਇਆ, ਉਹਦੇ ਨਾਲ ਅਣਮਨੁੱਖੀ ਜਿਹੜਾ ਵਿਹਾਰ ਆ ਪੁਲਿਸ ਵੱਲੋਂ ਪੇਸ਼ ਕੀਤਾ ਗਿਆ ਹੈ। ਜਦੋਂ ਦਾ ਪੰਜਾਬ ਪੁਲਿਸ ਨੇ bhaana sidhu ਨੂੰ ਗ੍ਰਿਫਤਾਰ ਕੀਤਾ, ਬਹੁਤ ਜ਼ਿਆਦਾ ਸੋਸ਼ਲ ਮੀਡੀਆ ਤੇ ਚਰਚਾ, ਇਲਜ਼ਾਮ ਲੱਗਦੇ ਨੇ ਕਿ ਪੁਲਿਸ ਨੇ ਉਸ ਨੂੰ ਜਦੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਬਹੁਤ ਜ਼ਿਆਦਾ ਉਸ ਤੇ ਅਣਮਨੁੱਖੀ ਵਿਹਾਰ ਪੇਸ਼ ਕੀਤਾ ਜਾ ਰਿਹਾ, ਬਹੁਤ ਜ਼ਿਆਦਾ ਤਸ਼ੱਦਦ ਕੀਤਾ ਜਾ ਰਿਹਾ, ਉਹਨੂੰ ਨੰਗਾ ਕੀਤਾ ਜਾ ਰਿਹਾ, ਵੀਡੀਓ ਬਣਾਈਆਂ ਜਾ ਰਹੀਆਂ ਨੇ, ਬਰਫ਼ ਤੇ ਸੁੱਟਿਆ ਦਿਖਾਈ ਦਿੱਤਾ ਜਾ, ਇੱਥੋਂ ਤੱਕ ਕਿ ਪ੍ਰਾਈਵੇਟ ਪਾਰਟ ਦੀਆਂ ਵੀ ਗੱਲਾਂ ਕੀਤੀਆਂ ਜਾ ਰਹੀਆਂ। ਤੇ ਇਸ ਮਸਲੇ ਦੇ ਵਿੱਚ ਲੁਧਿਆਣਾ ਪੁਲਿਸ ਨੂੰ ਸਫਾਈ ਦੇਣੀ ਪਈ ਆ ਕਿ ਆਖਰ ਇਹ ਸੱਚਾਈ ਕੀ ਆ। ਤੇ ਇਸ ਮਸਲੇ ਦੇ ਵਿੱਚ ਅਸੀਂ ਲੁਧਿਆਣਾ ਪੁਲਿਸ ਦੇ ਡੀਸੀਪੀ jaskirat singh teja ਹੁਣਾਂ ਦੇ ਨਾਲ ਗੱਲਬਾਤ ਕੀਤੀ ਕਿ ਆਖਰ ਸੱਚਾਈ ਕੀ ਹੈ, ਕਿਉਂਕਿ ਬਹੁਤ ਸਾਰਾ ਸੋਸ਼ਲ ਮੀਡੀਆ ਤੇ ਵੰਨ ਸੁਵੰਨੀਆਂ ਗੱਲਾਂ ਹੋ ਰਹੀਆਂ ਨੇ ਕਿ bhaana sidhu ਦੇ ਨਾਲ ਧੱਕਾ ਹੋ ਰਿਹਾ। ਉਸ ਧੱਕੇ ਦੀ ਸੱਚਾਈ ਕੀ ਆ ਤੇ ਕੀ ਕੁਝ ਵਾਕਈ ਜਦੋਂ ਇੰਟਰੋਗੇਸ਼ਨ ਹੋਈ ਆ, ਪੁਲਿਸ ਨੇ ਇੰਨਾ ਕੁਝ ਉਹਦੇ ਨਾਲ ਤਸ਼ੱਦਦ ਕੀਤਾ ਹੈ? ਪੂਰੀ ਗੱਲਬਾਤ ਤੁਹਾਡੇ ਨਾਲ ਅਸੀਂ ਕਰ ਰਹੇ ਹਾਂ ਸਾਂਝੀ। ਡੀਸੀਪੀ ਲੁਧਿਆਣਾ jaskirat singh teja। DCP ਸਾਹਿਬ, ਇੱਕ ਚਰਚਾ ਕਾਫੀ ਸੋਸ਼ਲ ਮੀਡੀਆ ਤੇ ਵਾਇਰਲ ਵੀ ਹੋਈ ਔਰ ਲੁਧਿਆਣਾ ਪੁਲਿਸ ਨੂੰ ਕਲੈਰੀਫਿਕੇਸ਼ਨ ਵੀ ਦੇਣਾ ਪਿਆ ਕਿ ਜਿਹੜਾ ਉਹ bhaana sidhu ਲੜਕਾ ਗ੍ਰਿਫਤਾਰ ਕੀਤਾ ਗਿਆ ਸੀ, ਉਹਦਾ ਤਸ਼ੱਦਦ ਬਹੁਤ ਹੋਇਆ, ਉਹਦੇ ਨਾਲ ਅਣਮਨੁੱਖੀ ਜਿਹੜਾ ਵਿਹਾਰ ਆ ਪੁਲਿਸ ਵੱਲੋਂ ਪੇਸ਼ ਕੀਤਾ ਗਿਆ ਹੈ।
ਹਾਂਜੀ, ਇਹ ਐਕਚੁਅਲ ਜੀ ਸਾਡੇ ਇੱਕ ਇੰਦਰਜੀਤ ਕੌਰ ਲੇਡੀ ਨੇ ਕੰਪਲੇਂਟ ਕੀਤੀ ਸੀ।
ਜੀ।
ਉਹਦੇ ਚ ਅਸੀਂ ਇੱਕ ਮੁਕੱਦਮਾ ਦਰਜ ਕੀਤਾ ਸੀ 54 ਨੰਬਰ 20/1/2024 ਨੂੰ ਅੰਡਰ ਸੈਕਸ਼ਨ 384 ਥਾਣਾ 7 ਨੰਬਰ ਡਿਵੀਜ਼ਨ ਚ।
ਜੀ। ਜੀ। ਜੀ ਜੀ।
ਇਹਦੇ ਵਿੱਚ ਜਿਹੜਾ ਇਹ ਕਾਕਾ ਸਿੱਧੂ ਉਰਫ bhaana sidhu ਹੈ, ਜੋ ਸੰਗਰੂਰ ਦਾ ਰਹਿਣ ਵਾਲਾ ਹੈ,
ਜੀ ਜੀ।
ਇਹਦੇ ਖਿਲਾਫ ਕੰਪਲੇਂਟ ਸੀ ਵੀ ਇਹ ਨੇ ਪੈਸਿਆਂ ਦੀ ਡਿਮਾਂਡ ਕੀਤੀ, ਐਕਸਟੋਰਸ਼ਨ ਦੇ ਐਲੀਗੇਸ਼ਨ ਸੀ ਤੇ ਮੈਨੂੰ ਥ੍ਰੈਟ ਕਰਦਾ, ਮੇਰੇ ਇਨ-ਲਾਜ਼ ਤੱਕ ਇਹਨੇ ਧਰਨਾ ਲਵਾਇਆ ਤੇ ਹੋਰ ਜਿਹੜਾ ਮੈਨੂੰ ਵਾਰ-ਵਾਰ ਫੋਨ ਕਰਕੇ ਪਰੇਸ਼ਾਨ ਕਰ ਰਿਹਾ ਤੇ ਕੁਝ ਰਿਕਾਰਡਿੰਗ ਵੀ ਸਾਨੂੰ ਇਹਨੇ ਪੇਸ਼ ਕੀਤੀ।
ਜੀ ਜੀ ਜੀ। ਜੀ ਜੀ। ਜੀ।
ਉਹਦੇ ਬਿਹਾਫ ਤੇ ਜੀ ਅਸੀਂ ਇੱਕ ਮੁਕੱਦਮਾ ਦਰਜ ਕੀਤਾ ਤੇ I 54 number ਉਸ ਦੇ ਮਾਨਯੋਗ ਕੋਰਟ 'ਚ ਪੇਸ਼ ਕੀਤਾ।
ਜੀ। ਜੀ।
ਪੇਸ਼ ਕਰਕੇ ਅਸੀਂ ਰਿਮਾਂਡ ਲਿਆ।
ਜੀ।
ਰਿਮਾਂਡ ਲੈ ਕੇ ਜੋ ਲੀਗਲ ਸਾਡੀ ਪੁੱਛਗਿੱਛ ਕਰਨੀ ਸੀ, ਉਹ ਅਸੀਂ ਲੀਗਲ ਪੁੱਛਗਿੱਛ ਕੀਤੀ ਹੈ।
ਜੀ।
ਅਰੈਸਟ ਵੇਲੇ ਅਸੀਂ ਇਹਦਾ ਮਤਲਬ ਅਸੀਂ ਮੈਡੀਕਲ ਕਰਾਇਆ, ਜਦੋਂ ਜੁਡੀਸ਼ੀਅਲ ਛੱਡ ਗਏ ਅਸੀਂ ਤਾਂ ਮੈਡੀਕਲ ਕਰਾਇਆ। ਜਿਹੜੀ ਆ ਸੋਸ਼ਲ ਮੀਡੀਆ ਤੇ ਬਹੁਤ ਗੱਲਾਂ ਸੁਣਨ ਨੂੰ ਵੀ ਇਹਨੂੰ ਜੀ ਬਰਫ਼ ਤੇ ਪਾ ਲਿਆ ਜੀ, ਇਹ ਕੀਤਾ ਜੋ, ਇਹ ਸਾਰੀਆਂ ਬਿਲਕੁਲ ਗਲਤਾਂ ਜਿਹੜੀਆਂ ਗੱਲਾਂ ਬਿਲਕੁਲ ਬੇਤੁਕੀ ਹੈ ਤੇ ਇਹ ਜੀ ਕੋਈ ਗੱਲ ਨਹੀਂ ਹੈਗੀ।
ਮਤਲਬ ਤੇਜਾ ਸਾਹਿਬ, ਜਦੋਂ ਵੀ ਕੋਈ ਚਾਹੇ ਨਾਰਮਲ ਹੋਵੇ, ਚਾਹੇ ਕੋਈ ਬੜਾ ਹਾਰਡ ਕ੍ਰਿਮੀਨਲ ਹੋਵੇ ਨਾ, ਜਾਂ ਕੋਈ ਵੀ ਮੈਡੀਕਲ ਕਰਵਾਉਣਾ ਪੈਂਦਾ ਉਹਦਾ ਲਾਜ਼ਮੀ ਆ, ਔਰ ਜਦੋਂ ਤੁਸੀਂ ਕਿਸੇ ਹੋਰ ਜ਼ਿਲ੍ਹੇ ਨੂੰ ਹੈਂਡਓਵਰ ਕਰਦੇ ਤਦ ਵੀ ਮੈਡੀਕਲ ਜ਼ਰੂਰੀ ਹੈ।
ਜੀ ਜੀ ਬਿਲਕੁਲ, ਅਸੀਂ ਵੀ ਮੈਡੀਕਲ ਕਰਾਉਂਦੇ ਹਾਂ ਜਦੋਂ ਨੈਕਸਟ ਆਪਣੇ ਮੁਕੱਦਮੇ 'ਚ ਕੋਈ ਹੋਰ ਡਿਸਟ੍ਰਿਕਟ ਵਾਲਾ ਗ੍ਰਿਫਤਾਰੀ ਪਾਉਂਦਾ, ਉਹ ਵੀ ਬਟ ਆਬਵੀਅਸਲੀ ਮੈਡੀਕਲ ਕਰਾਉਂਦਾ ਜੀ।
ਤੇ ਉਹ ਮੈਡੀਕਲ ਜਿਹੜੀ ਮੈਡੀਕਲ ਰਿਪੋਰਟ ਉਹ ਕੋਰਟ 'ਚ ਸਬਮਿਟ ਹੁੰਦੀ ਜੀ?
ਮਤਲਬ ਹਰ ਬਿਲਕੁਲ ਜੀ, ਉਹ ਫਾਈਲ ਦਾ ਪਾਰਟ ਹੈ। ਵਿਦਇਨ 24 ਆਵਰ ਕੋਈ ਵੀ ਦੋਸ਼ੀ ਹੈ, ਜਦੋਂ ਅਸੀਂ ਉਹਦੀ ਗ੍ਰਿਫਤਾਰੀ ਤਸੱਬਰ ਕਰਦੇ ਹਾਂ, ਉਹਦਾ ਇੱਕ ਵਾਰੀ ਮੈਡੀਕਲ ਹੋਣਾ ਜ਼ਰੂਰੀ ਹੈ, ਲਾਜ਼ਮੀ ਮੈਡੀਕਲ ਕਰਾਇਆ ਜਾਂਦਾ।
ਤੇ ਜਿਵੇਂ ਇਹ ਚਰਚਾ ਕਿ ਬਰਫ਼ ਤੇ ਪਾਇਆ ਗਿਆ, ਫਿਰ ਉਹਦੇ ਕੀ ਨਾਮ ਅਜਿਹੇ ਵੀ ਲਾਤੇ ਕਿ ਵੱਡੇ ਅਧਿਕਾਰੀਆਂ ਨੇ ਬੜੀ ਬਦਤਮੀਜ਼ੀ ਕੀਤੀ, ਇੱਦਾਂ ਦੇ ਵੀ ਬਹੁਤ, ਮੈਂ ਕਹਿਣਾ ਨਹੀਂ ਚਾਹੁੰਦਾ, ਤੁਸੀਂ ਸਮਝ ਗਏ ਹੋਗੇ ਪੰਜਾਬ ਜੋ ਕੁਝ ਵਾਇਰਲ ਹੋ ਰਿਹਾ ਨਾ ਜੀ, ਕਿ ਪ੍ਰਾਈਵੇਟ ਪਾਰਟ ਵੀ ਉਹਨਾਂ ਦਾ ਵੀ ਕਰਕੇ ਇਸ ਤਰ੍ਹਾਂ ਦਾ ਕੁਝ।
ਇਹ ਸਾਰੀ ਸੋਸ਼ਲ ਮੀਡੀਆ ਦੀ ਜਿਹੜੀ ਹੈਗੀ ਸੀ, ਇਹਦੇ ਵਿੱਚ ਕੋਈ ਅਥੈਂਟਿਸਿਟੀ ਨਹੀਂ ਜੀ। ਬਿਲਕੁਲ ਔਨ ਮੈਰਿਟ ਜਿਹੜੀ ਸਖਤੀ ਨਾਲ ਪੁੱਛਗਿੱਛ ਕਰਨੀ ਸੀ ਉਹ ਕੀਤੀ, ਰਿਮਾਂਡ ਲਿਆ ਮਾਨਯੋਗ ਕੋਰਟ 'ਚ ਪੇਸ਼ ਕਰਕੇ ਤੇ ਔਰ ਉਹਦਾ ਜੋ ਪ੍ਰੋਸੀਜਰ ਸੀ ਉਹ ਅਡਾਪਟ ਕੀਤਾ।
ਅੱਛਾ, ਕਿ ਵੇਖਦੇ ਕਿ ਪੁਲਿਸ ਦਾ ਰਵੱਈਆ ਇਦਾਂ ਦਾ ਹੈਗਾ ਕਿ ਲੋਕ ਯਕੀਨ ਕਰ ਲੈਂਦੇ ਹੋਣੇ ਕਿ ਵਾਕਈ ਪੁਲਿਸ ਨੇ ਇਦਾਂ ਕੀਤਾ ਹੀ ਹੋਊਗਾ, ਇਹ ਵੀ ਇੱਕ ਵਜ੍ਹਾ ਹੋ ਸਕਦੀ।
ਐਕਚੁਅਲ ਕੀ ਹੈ ਨਾ, ਸੋਸ਼ਲ ਮੀਡੀਆ ਤੇ ਆਪਾਂ ਬਹੁਤ ਚੀਜ਼ਾਂ ਦੇਖਦੇ ਹਾਂ, ਚੰਗੇ ਲੋਕ ਵੀ ਬਹੁਤ ਹੈ, ਕਈ ਅਨਨੈਸੈਸਰੀ ਜਿਹੜੀਆਂ ਉਹ ਜਿਹੀਆਂ ਗੱਲਾਂ ਵੀ ਬਹੁਤ ਆ, ਉਹ ਕਹਿਣ ਦੀਆਂ ਗੱਲਾਂ ਹੁੰਦੀਆਂ ਤੇ ਹਰ ਜ਼ਿੰਮੇਵਾਰ ਅਫਸਰ ਕੋਸ਼ਿਸ਼ ਇਹ ਕਰਦਾ ਕਾਨੂੰਨ ਦੇ ਦਾਇਰੇ 'ਚ ਰਹੇ ਤੇ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਕੰਮ ਕਰਾਂ।
ਅੱਛਾ, ਫਿਰ ਇਹ ਜਿਹੜੇ ਲੋਕ ਫੈਲਾ ਰਹੇ ਨੇ ਅਫਵਾਹਾਂ, ਉਹਨਾਂ ਨੂੰ ਤੇ ਨਹੀਂ ਤੁਸੀਂ ਕੁਝ ਉਹਨਾਂ ਦੇ ਖਿਲਾਫ ਕੋਈ ਐਕਸ਼ਨ ਲੈ ਰਹੇ?
ਦੇਖੋ, ਫਿਲਹਾਲ ਹਜੇ ਸਾਡੀ ਜਿਹੜੇ ਨੋਟਿਸ 'ਚ ਆਈਆਂ ਤਾਂ ਅਸੀਂ let's see, ਕਿਉਂਕਿ ਸਾਡਾ ਸਾਈਬਰ ਸੈੱਲ ਅਲੱਗ ਹੈਗਾ ਤਾਂ ਉਹ ਕੀ ਕਰਦੇ ਆ ਉਹ ਉਹਦੇ ਵਿੱਚ ਟਾਈਮ ਆਉਣ ਤੇ ਆ, ਤਾਂ ਉਹ ਅਸੀਂ ਜ਼ਰੂਰ ਵੇਅਰ ਅਬਾਊਟਸ ਵਗੈਰਾ ਦੇਖਣਗੇ।
ਜੀ, ਅੱਛਾ, ਜਿਹੜੀ ਲੇਡੀ ਆ, ਜਿਸ ਲੇਡੀ ਦੀ ਸ਼ਿਕਾਇਤ ਤੇ ਲੁਧਿਆਣਾ ਪੁਲਿਸ ਨੇ ਕੇਸ ਰਜਿਸਟਰਡ ਕੀਤਾ ਜੀ, ਉਸ ਲੇਡੀ ਦੇ ਖਿਲਾਫ ਕਿੰਨੀਆਂ ਕੁਝ ਸ਼ਿਕਾਇਤਾਂ ਇਹ ਤੁਹਾਡੇ ਵੱਲੋਂ ਵੈਰੀਫਾਈਡ ਹੋਈਆਂ ਜੀ, ਕਿ ਉਹਨਾਂ ਨੇ ਲੋਕਾਂ ਨੂੰ ਕਿੰਨਾ ਕੀ ਲੁੱਟ ਸਬਜ਼ਬਾਜ਼ ਦਿਖਾਏ, ਲੋਕਾਂ ਦੇ ਪੈਸੇ ਮਾਰੇ ਨੇ, ਕੁਝ ਇਦਾਂ ਦੀ ਵੀ ਉਹਦੇ ਖਿਲਾਫ ਵੀ ਹੈ ਸ਼ਿਕਾਇਤ ਜੀ?
ਦੇਖੋ, ਹਜੇ ਤੱਕ ਸਾਡੇ ਕੋਲ ਉਸ ਲੇਡੀ ਦੇ ਖਿਲਾਫ ਕੋਈ ਨਹੀਂ ਸੀ ਬਟ ਲੇਡੀ ਵੱਲੋਂ ਜਿਹੜੀ ਹੈ ਕੰਪਲੇਂਟ ਆਈ ਸੀ ਉਹਦੇ ਵਿੱਚ ਜਿਹੜੀਆਂ ਚੀਜ਼ਾਂ ਉਹਨੇ ਦਿੱਤੀਆਂ ਗਈਆਂ ਉਹਦੇ ਬਿਹਾਫ ਤੇ ਅਸੀਂ ਮੁਕੱਦਮਾ ਦਰਜ ਕਰਕੇ ਅਗਲੀ ਤਫਤੀਸ਼ ਕੀਤੀ।
ਜੀ, ਜੀ ਜੀ,
ਤੇ ਉਹ ਤਾਂ ਆਪਾਂ ਜਿਹੜੀਆਂ ਗੱਲਾਂ ਉਹ ਲੇਡੀ ਕਹਿ ਰਹੀ ਹੈ, ਉਹ ਗੱਲਾਂ ਤਾਂ ਆਪ ਵੀ ਸੋਸ਼ਲ ਮੀਡੀਆ ਤੇ ਆਪਾਂ ਸੁਣਦੇ ਹੀ ਹਾਂ
ਜੀ।
ਤਾਂ ਉਹ ਥੋੜਾ ਜਿਹਾ ਬੰਦੇ ਦਾ ਪ੍ਰੀਵੀਅਸ ਰਿਕਾਰਡ ਜੇ ਇਸ ਤਰੀਕੇ ਨਾਲ ਹੋਵੇ ਤਾਂ ਫਿਰ ਉਹ ਥੋੜਾ ਜਿਹਾ ਮਤਲਬ ਕਾਫੀ ਨੁਕਸਾਨ ਹੀ ਹੁੰਦਾ ਇਸ ਗੱਲ ਦਾ।
ਇਹ ਜਿਹੜੀ ਲੇਡੀ ਇਹ ਕਾਫੀ ਲੰਮੇ ਸਮੇਂ ਤੋਂ ਇਮੀਗ੍ਰੇਸ਼ਨ ਦਾ ਕੰਮ ਕਰੀ ਜੀ, ਕੁਛ ਇਦਾਂ ਦਾ?
ਦੇਖੋ, ਇਹ ਇਮੀਗ੍ਰੇਸ਼ਨ ਦਾ ਕੰਮ ਕਰ ਰਹੀ ਹੈ, ਐਗਜ਼ੈਕਟ ਮੈਂ ਤੁਹਾਨੂੰ ਟਾਈਮ ਦੱਸਣਾ ਉਹ ਮੈਂ ਦੇਖ ਕੇ ਕਰਨਾ ਵੀ ਕਦੋਂ ਦਾ, ਬਟ ਉਹ ਜਿਹੜੀ ਹੈ ਇਮੀਗ੍ਰੇਸ਼ਨ ਦਾ ਕੰਮ ਕਰ ਰਹੀ ਹੈ ਐਟ ਪ੍ਰੈਜ਼ੈਂਟ।
ਜੀ ਜੀ, ਮਤਲਬ ਹੁਣ ਤਾਂ ਨਹੀਂ ਤੁਹਾਨੂੰ bhaana sidhu ਦੀ ਜ਼ਰੂਰਤ ਜੀ, ਜੋ ਕੁਝ ਤੁਸੀਂ ਤਫਤੀਸ਼ ਕਰਨੀ ਸੀ, ਕਿ ਲੋੜ ਪੈ ਸਕਦੀ ਇਨ ਫਿਊਚਰ ਵੀ?
ਦੇਖੋ, ਹਜੇ ਤੱਕ ਸਾਡੇ ਕੋਲ ਜਿਹੜੀ ਕੰਪਲੇਂਟ ਆਈ ਸੀ, ਜੇ ਇਨ ਫਿਊਚਰ ਕੋਈ ਕੰਪਲੇਂਟ ਆਊਗੀ ਫਿਰ ਉਹ ਜੈਸੀ ਸੂਰਤ ਹੋਏਗੀ ਵੈਸੀ ਕਾਰਵਾਈ ਹੋਏਗੀ।
ਚਲੋ, ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ ਜੀ। ਤੁਸੀਂ ਆਪ ਪੂਰੀ ਗੱਲਬਾਤ ਸੁਣੀ ਆ ਪੁਲਿਸ ਦੇ ਵੱਡੇ ਅਧਿਕਾਰੀ ਕੋਲ ਕਿ ਅਜਿਹਾ ਕੁਝ ਨਹੀਂ ਹੈ, ਜੋ ਕੁਝ ਪੁੱਛਣਾ ਸੀ, ਕਿਉਂਕਿ ਇੱਕ ਔਰਤ ਨੇ ਸ਼ਿਕਾਇਤ ਦਿੱਤੀ ਸੀ, ਸ਼ਿਕਾਇਤ ਦੇ ਮੁਤਲਕ ਸਾਡੀ ਜ਼ਿੰਮੇਵਾਰੀ ਬਣਦੀ ਸੀ ਕਿ ਪਰਚਾ ਦਰਜ ਕੀਤਾ ਜਾਵੇ। ਲੇਕਿਨ ਉਹਨਾਂ ਕਿਹਾ ਕਿ ਜਿਹੜੀ ਸੋਸ਼ਲ ਮੀਡੀਆ ਤੇ ਗੱਲਾਂ ਹੋ ਰਹੀਆਂ ਨੇ ਕਿ bhaana sidhu ਦੇ ਨਾਲ ਇੰਟਰੋਗੇਸ਼ਨ ਦੌਰਾਨ ਤਸ਼ੱਦਦ ਹੋਇਆ, ਉਹ ਸਭ ਅਫਵਾਹਾਂ ਨੇ। ਤੇ ਸਾਡੀ ਜਿਹੜੀ ਟੀਮ ਆ, ਜਿਹੜੀ ਐਕਸਪਰਟ ਨੇ ਜਿਹੜੇ ਸਾਈਬਰ ਸੈੱਲ ਵਾਲੇ, ਉਹ ਇਸ ਦੀ ਭਾਲ ਕਰ ਰਹੇ ਨੇ ਕਿ ਆਖਰ ਉਹ ਕੌਣ ਲੋਕ ਨੇ ਜਿਹੜੀਆਂ ਅਜਿਹੀਆਂ ਅਫਵਾਹਾਂ ਫੈਲਾ ਰਹੇ ਨੇ। ਪਰ ਨਾਲ ਦੀ ਨਾਲ ਗੱਲ ਇੱਕ ਇਹ ਵੀ ਕੌੜੀ ਸੱਚਾਈ ਹੈ ਕਿ ਪੁਲਿਸ ਤੇ ਹਮੇਸ਼ਾ ਦੋਸ਼ ਲੱਗਦੇ ਰਹੇ ਨੇ ਕਿ ਕੋਈ ਵੀ ਜਦੋਂ ਮੁਜਰਮ ਨੂੰ ਫੜਦੇ ਨੇ, ਚਾਹੇ ਉਹ ਛੋਟਾ ਚਾਹੇ ਵੱਡਾ, ਚਾਹੇ ਜੁਰਮ ਵੱਡਾ ਚਾਹੇ ਛੋਟਾ, ਜਾਂ ਕਿਸੇ ਵੀ ਤਰ੍ਹਾਂ ਦੀ ਕੇਸ ਦੀ ਨੇਚਰ ਹੈ, ਪੁਲਿਸ ਤੇ ਧੱਕਾ ਕਰਦੀ ਹੈ ਤੇ ਫਿਰ ਇਸ ਕਰਕੇ ਪੁਲਿਸ ਨੂੰ ਵਾਰ-ਵਾਰ ਸਫਾਈਆਂ ਦੇਣੀਆਂ ਪੈਂਦੀਆਂ ਨੇ ਕਿ ਅਜਿਹਾ ਕੋਈ ਸਾਡੇ ਵੱਲੋਂ ਕਾਰਵਾਈ ਨਹੀਂ ਕੀਤੀ ਜਾਈ। ਗੱਲ ਵਿਸ਼ਵਾਸ ਦੀ ਵੀ ਆ ਤੇ ਗੱਲ ਯਕੀਨ ਦੀ ਵੀ ਆ, ਲੇਕਿਨ ਸਵਾਲ ਆ ਕਿ ਅਚਾਨਕ bhaana sidhu ਤੇ ਪੰਜਾਬ ਤੇ ਇੱਕੋ ਵੇਲੇ ਕਿਵੇਂ ਪਰਚੇ ਦਰਜ ਸ਼ੁਰੂ ਕੀਤੇ ਗਏ ਨੇ, ਇਹ ਕਿਸ ਦਾ ਦਬਾਅ ਤੇ ਆਖਰ ਵਜ੍ਹਾ ਕੀ ਹੈ? ਫਿਲਹਾਲ ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ ABC Punjab. ਧੰਨਵਾਦ।